ਦੋਸਤੋ, ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ ਸਿਆਸੀ wing, All India Mazhabi Sikh Welfare Association registered। ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੇ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਡਗਮਗਾ ਚੁੱਕੀ ਹੈ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਬੜੇ ਚਾਵਾਂ ਮਲਾਰਾਂ ਨਾਲ ਬਣਾਈ ਸੀ, ਕਿਉਂਕਿ ਜਦੋਂ ਇਹੀ ਸਾਡਾ ਮੁੱਖ ਮੰਤਰੀ ਐਮਪੀ ਹੁੰਦਿਆਂ ਪਾਰਲੀਮੈਂਟ ਦੇ ਵਿੱਚ ਪੰਜਾਬ ਦੀਆਂ ਗੱਲਾਂ ਕਰਦਾ ਸੀ, ਪੰਜਾਬ ਦੇ ਪਾਣੀਆਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਗੱਲਾਂ ਕਰਦਾ ਸੀ, ਤਾਂ ਅੱਜ ਉਹ ਸਾਰਾ ਕੁਝ ਭੁੱਲ ਚੁੱਕਿਆ ਹੈ, ਕਿਉਂਕਿ ਕੇਜਰੀਵਾਲ ਤੇ ਸਿਸੋਦੀਆ ਐਂਡ ਪਾਰਟੀ ਕਾਬਜ ਹੋ ਚੁੱਕੀ ਹੈ ਪੰਜਾਬ ਦੀ ਬਿਊਰੋਕ੍ਰੇਸੀ ਤੇ। ਅੱਜ ਪੰਜਾਬ ਦੇ ਵਿੱਚ ਪੁਲਿਸ ਥਾਣੇ ਸੇਫ ਨਹੀਂ ਹੈ, ਐਸਐਸਪੀ ਦਫ਼ਤਰ ਸੇਫ ਨਹੀਂ ਹੈ। 1 ਨਵੰਬਰ 2025 ਤੋਂ ਹੁਣ ਤੱਕ ਰੋਜ਼ਾਨਾ ਕਤਲੇਆਮ ਹੋ ਰਹੀ ਹੈ। ਪੰਜਾਬ ਦੇ ਆਮ ਲੋਕ ਡਰ ਚੁੱਕੇ ਹੈ ਇਸ ਦਹਿਸ਼ਤ ਦੇ ਮਾਹੌਲ 'ਚ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਬੇਵੱਸ ਹੈ। ਪੰਜਾਬ ਸਰਕਾਰ ਦੇ ਵਿੱਚ ਜੋ ਫੈਸਲੇ ਕੀਤੇ ਜਾਂਦੇ ਆ, ਇਹਨਾਂ ਦੀ ਚੰਡੀਗੜ੍ਹ ਬੈਠੇ ਕੇਜਰੀਵਾਲ ਤੇ ਸਿਸੋਦੀਆ ਦੇ ਅਨੁਸਾਰ ਹੁੰਦੇ ਆ। ਜੋ ਉਹ ਲਿਖ ਕੇ ਦਿੰਦੇ ਆ, ਉਹੀ ਮੁੱਖ ਮੰਤਰੀ ਬੋਲਦਾ ਹੈ। ਔਰ ਜਦੋਂ ਪੰਜਾਬ ਦੇ ਲੋਕਾਂ ਨੂੰ ਇਹ ਫੈਸਲੇ ਪਸੰਦ ਨਹੀਂ ਹੁੰਦੇ, ਤਾਂ ਯੂ ਟਰਨ ਕਰਨਾ ਪੈਂਦਾ ਸਰਕਾਰ ਨੂੰ। ਅਸਲ ਵਿੱਚ ਇਹ ਲੋਕ ਜਿਹੜੇ ਬਾਹਰੋਂ ਆ ਕੇ ਪੰਜਾਬ ਸਰਕਾਰ ਚਲਾ ਰਹੇ ਹੈ, ਪੰਜਾਬ ਦੀਆਂ ਭੂਗੋਲਕ, ਆਰਥਿਕ, ਸਮਾਜਿਕ, ਰਾਜਨੀਤਿਕ ਸਮੀਕਰਨਾਂ ਬਾਰੇ ਬਿਲਕੁਲ ਅਣਜਾਣ ਹੈ, ਕਿਉਂਕਿ ਪੰਜਾਬ ਇੱਕ ਬੜਾ ਵਿਸ਼ਾਲ ਸੂਬਾ ਹੈ। ਇਹਨਾਂ ਨੂੰ ਲੁੱਟਣ ਲਈ ਮਿਲ ਗਿਆ ਇਹ ਸੋਨੇ ਦੀ ਚਿੜੀ। ਸੋ ਰਾਸ਼ਟਰਪਤੀ ਸਾਹਿਬ, ਅੱਜ ਪੰਜਾਬ ਨੂੰ ਬਚਾਓ। ਪੰਜਾਬ ਦੇ ਲੋਕਾਂ ਦੇ ਹਿਰਦੇ ਵਲੂੰਧਰੇ ਪਏ ਐ। ਜਿਹੜੀਆਂ ਆਸਾਂ ਨਾਲ ਇਹ ਸਰਕਾਰ ਬਣਾਈ ਸੀ, ਇਹ ਪੂਰੇ ਨਹੀਂ ਉਤਰੇ। ਪੰਜਾਬ ਦਾ ਮੁੱਖ ਮੰਤਰੀ ਵੀ ਬੇਵੱਸ ਹੈ। ਇੱਥੋਂ ਦੇ ਸਾਡੇ ਐਮਐਲਏ, ਐਮਪੀ ਪਤਾ ਨਹੀਂ ਕਿਹੜੀ ਮਜਬੂਰੀ 'ਚ ਹੈ ਕਿ ਮੁੱਖ ਮੰਤਰੀ ਉਹਨਾਂ ਦੀ ਗੱਲ ਨਹੀਂ ਸੁਣਦਾ, ਮੁੱਖ ਮੰਤਰੀ ਦੀ ਗੱਲ ਕੇਜਰੀਵਾਲ ਹੋਰੀਂ ਨਹੀਂ ਸੁਣਦੇ।
ਸੋ ਜਿੰਨੇ ਵੀ ਫੈਸਲੇ ਪਿਛਲੇ ਸਮੇਂ 'ਚ ਇਹਨਾਂ ਨੇ ਕੀਤੇ, ਇਹਨਾਂ ਨੂੰ ਯੂ ਟਰਨ ਕਰਨਾ ਪੈ ਰਿਹਾ। ਸੋ ਅੱਜ ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਲੋੜ ਹੈ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕ ਵੀ ਆਪਣੇ ਆਪ ਨੂੰ, ਜੋ ਸਹਿਮੇ ਹੋਏ ਆ, ਡਰੇ ਹੋਏ ਆ, ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਧੰਨਵਾਦ।